ਜੀ, ਸਤਿ ਸ਼੍ਰੀ ਅਕਾਲ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਰੀਸੈਂਟ ਸਟੋਰੀ ਪਾਈ ਸੀ Canada Calgary ਦੀ ਕੁੜੀ ਦੀ, ਵੀ ਜਿਹੜਾ ਉਹ ਕਲਾਸਮੇਟ ਤੋਂ ਹੀ ਇੱਕ ਦੂਜੇ ਦੇ ਨਾਲ ਸੀਗੇ ਤੇ ਉਹਨਾਂ ਦਾ ਵਿਆਹ ਨਹੀਂ ਸੀ ਹੋਇਆ, ਬਟ ਉਹਨਾਂ ਨੇ ਉਹਦੀ PR the file Australia 'ਚ ਲਵਾਤੀ ਸੀ, ਬਟ ਉਹ ਆਪ ਸਟੱਡੀ ਕਰ ਰਹੀ ਸੀਗੀ, ਆਪਣੇ ਬ੍ਰਦਰਸ ਕੋਲ ਸੀਗੀ Canada, ਜਿਨ੍ਹਾਂ ਦਾ ਮੈਂ ਰਿਪਲਾਈ ਵੀ ਕੀਤਾ ਸੀ ਨਾ ਮਾਲਵੇ ਵਾਲੇ 02 ਤੋਂ, ਕਿ ਉਹ ਉਹਨਾਂ ਨੇ ਪੁੱਛਿਆ ਸੀ ਵੀ Canada ਕਿਉਂ ਗਈ ਸਟੱਡੀ ਲਈ, ਕਿਉਂਕਿ ਉਹਦੇ ਵੀਰੇ ਸੀ ਉੱਥੇ, ਤਾਂ ਕਰਕੇ। ਉਹ ਸਟੋਰੀ ਦਾ ਹੁਣ ਕਨਕਲੂਜਨ ਆਇਆ, ਸੈਕੰਡ ਪਾਰਟ। ਭੈਣ ਨੇ ਮੈਨੂੰ ਮੈਸੇਜ ਕੀਤੇ ਆ, ਕਹਿੰਦੇ ਪਾਰਟ 2 ਬਣਾ ਕੇ ਪਾ ਦਿਓ ਕਿ ਬਈ ਮੈਂ ਉਸ ਮੁੰਡੇ ਦੀ ਫਾਈਲ ਕੈਂਸਲ ਕਰਵਾ ਦਿੱਤੀ ਆ। ਬਹੁਤ ਵਧੀਆ ਕੀਤਾ ਮੇਰੀ ਭੈਣੇ, ਸ਼ਾਬਾਸ਼। ਇਦਾਂ ਦੇ ਬੰਦੇ ਨਾਲ ਇੱਦਾਂ ਹੋਣੀ ਚਾਹੀਦੀ ਆ। ਕਹਿੰਦੀ ਹੁਣ ਰੋਂਦੇ ਪਿੱਟਦੇ ਫਿਰਦੇ ਪਏ ਆ ਤੇ ਮੈਨੂੰ ਮਸਕੇ ਲਾ ਰਿਹਾ ਕਿ ਮੈਨੂੰ ਪਤਾ ਲੱਗ ਗਿਆ ਵੀ ਉਹ ਕੁੜੀ ਗਲਤ ਸੀ, ਤੂੰ ਸਹੀ ਸੀ, ਫਲਾਣਾ ਢੀਂਗਣਾ, ਠੀਕ ਆ। ਤੇ ਕਹਿੰਦੀ ਮੇਰੀ ਮੰਮੀ ਨੂੰ ਫੋਨ ਕਰਕੇ ਕਹਿੰਦਾ ਮੇਰਾ ਤਾਂ ਉਸ ਕੁੜੀ ਨਾਲ ਬ੍ਰੇਕਅਪ ਹੋ ਗਿਆ ਜਿਹੜੀ ਨਿਊਜ਼ੀਲੈਂਡ ਆਉਣ ਵਾਲੀ ਸੀਗੀ, ਤੇ ਕਹਿੰਦੀ ਵੀ ਤੁਸੀਂ ਆਪਣੀ ਕੁੜੀ ਨੂੰ ਕਹੋ ਕਿ ਉਹ ਦੁਬਾਰਾ ਮੇਰੇ ਨਾਲ ਰਿਲੇਸ਼ਨ 'ਚ ਆ ਜਾਵੇ, ਹਨਾ। ਤੇਰੀ ਉਹਨੇ PR ਦੀ ਫਾਈਲ ਲਵਾਈ ਹੋਈ ਸੀ ਭਰਾਵਾ, ਤੇ ਤੂੰ ਕਿਸੇ ਹੋਰ ਨਿਊਜ਼ੀਲੈਂਡ ਜਾਣ ਵਾਲੀ ਕੁੜੀ ਦੇ ਨਾਲ ਗਾਟੀਆਂ ਪਾ ਕੇ ਬੈਠਾ ਸੀ, ਹਨਾ, ਤੇ ਭਾਲਦਾ ਸੀ ਤੂੰ ਇੱਧਰੋਂ PR। ਬਹੁਤ ਵਧੀਆ ਕੀਤਾ ਮੇਰੀ ਭੈਣੇ, ਟਾਈਮ ਸਿਰ ਤੂੰ ਬਹੁਤ ਵਧੀਆ ਡਿਸੀਜਨ ਲਿਆ ਜਿਹਨੂੰ ਕਹਿ ਸਕਦੇ ਆ, ਠੀਕ ਆ। ਫਿਰ ਕਹਿੰਦੀ ਉਹ ਜਿਹੜੀ ਸਾਡਾ ਘਰ ਪੱਟ ਰਹੀ ਸੀ, ਹਨਾ, ਸਾਰਾ ਕੁਝ ਕਰ ਰਹੀ ਸੀਗੀ, ਤੇ ਕਹਿੰਦੀ ਵੀ ਸਾਡਾ ਰਿਲੇਸ਼ਨ ਖਰਾਬ ਕੀਤਾ ਜਿਸ ਕੁੜੀ ਨੇ, ਉਹਨੇ ਫੋਨ ਲਾਇਆ Canada, ਮੇਰਾ ਜਿੱਦਾਂ Canada ਮੇਰੇ ਬ੍ਰਦਰ ਰਹਿੰਦੇ ਆ, ਉਹਨਾਂ ਦੇ ਫਰੈਂਡ ਨੂੰ ਕਿ ਤੁਹਾਡੇ ਫਰੈਂਡ ਦੀ ਭੈਣ ਨੇ ਸਾਡਾ ਘਰ ਪੱਟ ਦਿੱਤਾ। ਤੇ ਉਹ ਕਹਿੰਦੇ ਉਹ ਸਾਡੇ ਘਰੇ ਆਇਆ, ਉਹ ਕਹਿੰਦੇ ਵੀ ਉਹ ਕੁੜੀ ਦਾ ਫੋਨ ਆਇਆ ਸੀ ਇੱਦਾਂ ਇੱਦਾਂ, ਵੀ ਕਹਿੰਦਾ ਵੀ ਮੈਂ ਉਹਨੂੰ ਕਿਹਾ ਤੈਨੂੰ ਤੇਰੇ ਕਰਮਾਂ ਦਾ ਫਲ ਮਿਲਿਆ, ਐਵੇਂ ਕਿਸੇ ਦਾ ਘਰ ਖਰਾਬ ਕਰਕੇ ਨਾ ਤੇ ਕੰਮ ਨਹੀਂ ਬਣਦੇ ਹੁੰਦੇ, ਇਹ ਅੱਗੇ ਆਉਂਦੇ ਹੀ ਹੁੰਦੇ ਆ, ਠੀਕ ਆ। ਸੋ ਐਦਾਂ ਕਰਕੇ ਉਸ ਕੁੜੀ ਦਾ ਉਹ ਕਹਿੰਦੀ ਮੈਂ ਫਾਈਲ ਹੀ ਉਹਦੀ ਕੈਂਸਲ ਕਰਾਤੀ, ਕਿਉਂਕਿ ਮੈਂ ਉਹਨੂੰ ਕਿਹਾ ਸੀ, ਕਿਉਂਕਿ ਉਹਨੇ ਆਪਣੇ ਭਰਾਵਾਂ ਨੂੰ ਨਹੀਂ ਸੀ ਦੱਸਿਆ। ਮੈਂ ਕਿਹਾ ਦੇਖ ਆਪਣੇ ਬ੍ਰਦਰ ਨਾਲ ਗੱਲ ਕਰ ਮੇਰੀ ਭੈਣੇ, ਕਿਉਂਕਿ ਫੈਮਿਲੀ ਇੱਕ ਐਦਾਂ ਦੀ ਸਪੋਰਟ ਹੁੰਦੀ ਆ ਜਿਹੜੀ ਤੁਹਾਨੂੰ ਔਖੇ ਟਾਈਮ 'ਤੇ ਕੰਮ ਆਉਂਦੀ ਆ, ਔਰ ਆਪਣੀ ਫੈਮਿਲੀ ਨੂੰ ਪੁੱਛੇ ਬਗੈਰ ਜਿਹੜੀਆਂ ਛੋਟੀ ਉਮਰ ਦੀਆਂ ਕੁੜੀਆਂ ਆ, ਕੋਈ ਇੱਦਾਂ ਦਾ ਡਿਸੀਜਨ ਨਾ ਲਿਆ ਕਰੋ ਕਿ ਕੱਲ੍ਹ ਨੂੰ ਤੁਹਾਨੂੰ ਕਿਸੇ ਦੀ ਸਪੋਰਟ ਨਾ ਮਿਲੇ, ਠੀਕ ਆ। ਕਿਉਂਕਿ ਜੇ ਤੁਸੀਂ ਲਵ ਮੈਰਿਜ ਵੀ ਕਰਾਉਣੀ ਆ, ਕੱਲ੍ਹ ਨੂੰ ਘਰਦਿਆਂ ਨਾਲ ਲੜ ਕੇ ਕਰਾ ਲੂੰਗੀਆਂ, ਬਾਅਦ 'ਚੋਂ ਫਿਰ ਕੀ ਹੁੰਦਾ, ਉਹ ਮੁੰਡੇ ਨੇ ਤਾਂ ਕੋਈ ਨਾ ਕੋਈ ਘੜਮੱਚ ਪਾਈ ਦੇਣਾ ਹੁੰਦਾ ਆ, ਠੀਕ ਹੈ। ਤੁਸੀਂ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ, ਕਈ ਚੰਗੇ ਵੀ ਹੁੰਦੇ ਆ ਪਰ ਦੁਨੀਆ 'ਤੇ ਮਾੜੇ ਵੀ ਲੋਕ ਹੈਗੇ ਆ। ਸੋ ਇਸ ਗੱਲ ਦਾ ਹਮੇਸ਼ਾ ਮੇਰੀ ਭੈਣ ਧਿਆਨ ਰੱਖੀ, ਕਿਸੇ 'ਤੇ ਅੱਖਾਂ ਬੰਦ ਕਰਕੇ ਟਰਸਟ ਨਹੀਂ ਕਰਨਾ, ਕਿਸੇ ਨਾਲ ਬੇਖੌਫ ਘੁੰਮਣਾ ਨਹੀਂ ਵੀ ਐਂ ਅੱਖਾਂ ਬੰਦ ਕਰਕੇ ਘੁੰਮਣ ਲੱਗ ਪਓ ਕਿਸੇ ਨਾਲ ਵੀ ਉਹ ਚੰਗਾ ਲੱਗਾ ਹੁਣ ਮੈਂ ਉਹਨਾਂ। ਮੁੰਡੇ ਕੁੱਤੇ ਦੀਆਂ ਪੂਛਾਂ ਹੁੰਦੇ, ਥੱਲੇ ਤੱਕ ਤੁਹਾਡੇ ਲਿਟ ਜਾਂਦੇ ਆ ਵੀ ਹਾਂ ਜੀ ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਟੋਮੀ ਕੁੱਤੇ ਵਾਂਗੂ ਪੂਛ ਮਾਰਦੇ ਆ। ਸੋ ਇਹਨੇ ਤੁਹਾਨੂੰ ਗੱਲਾਂ 'ਚ ਲੈਣ ਲਈ ਬਹੁਤ ਯਤਨ ਕਰਨੇ ਹੁੰਦੇ ਆ। ਤੁਹਾਡਾ ਦਿਮਾਗ ਕੰਮ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਆਪਣੀਆਂ ਬਾਊਂਡਰੀਜ਼ ਸੈੱਟ ਕਰ ਲਓ ਕਿ ਜਿਹੜਾ ਤੁਹਾਡੀ ਬਾਊਂਡਰੀ 'ਚ ਪੈਰ ਨਾ ਰੱਖ ਸਕੇ, ਠੀਕ ਆ, ਤੁਹਾਨੂੰ ਕੋਈ ਕੰਟਰੋਲ ਨਾ ਕਰ ਸਕੇ, ਠੀਕ ਆ। ਆਪਣਾ ਇੰਡੀਪੈਂਡੈਂਟ ਹੋਵੋ, ਆਪਣਾ ਕਰੀਅਰ ਬਣਾਓ ਮੇਰੀ ਭੈਣ, ਠੀਕ ਆ। ਜਿੱਦਣ ਤੁਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਓਗੇ, ਤੁਸੀਂ ਸੋਹਣੇ ਸੁਨੱਖੇ ਆ, ਹਨਾ? ਤੁਹਾਡੇ ਭਰਾ ਨੇ ਵੀ ਤੁਹਾਨੂੰ ਕਿਹਾ ਕਿ ਤੈਨੂੰ ਕਿਹੜਾ ਰਿਸ਼ਤੇ ਨਹੀਂ ਮਿਲਣੇ, ਲੰਬੇ ਚੌੜੇ ਆ, ਠੀਕ ਆ, ਕੱਦ ਕਾਠ ਵੀ ਹੈਗਾ ਆ, ਸੋਹਣੇ ਸੁਨੱਖੇ ਵੀ ਆ, ਹਜੇ ਉਮਰ ਵੀ ਕੁਛ ਨਹੀਂ, 20-21 ਸਾਲ ਕੀ ਉਮਰ ਹੁੰਦੀ ਆ, ਬਹੁਤ ਸੋਹਣੇ ਰਿਸ਼ਤੇ ਮਿਲ ਜਾਂਦੇ ਆ। ਜਿਹੜੀਆਂ ਕੁੜੀਆਂ, ਤੁਸੀਂ ਤਾਂ ਆਲਰੇਡੀ ਆਸਟ੍ਰੇਲੀਆ 'ਚ ਪੱਕੇ ਹੋ, ਬਹੁਤ ਸੋਹਣੇ ਰਿਸ਼ਤੇ ਮਿਲ ਜਾਣੇ ਆ। ਜਿਹੜਾ ਮੁੰਡਾ ਹੁਣ ਉੱਠ ਕੇ ਧੋਖਾ ਦੇ ਰਿਹਾ, ਇੱਕ ਸਾਈਡ ਤੁਹਾਡੇ ਤੋਂ ਫਾਈਲ ਲਵਾ ਕੇ ਦੂਜੀ ਸਾਈਡ ਉਹ ਕੁੜੀ ਨੂੰ ਗਾਟੀ ਪਾਈ ਫਿਰਦਾ ਉੱਧਰ ਵੀ, ਉਹਦੇ ਨਾਲ ਵੀ ਆਪਸ਼ਨ 'ਚ ਲਈ ਫਿਰਦਾ ਆ, ਉਹ ਬੰਦਾ ਕੱਲ੍ਹ ਨੂੰ ਤੁਹਾਡਾ ਕੀ ਹਾਲ ਕਰੂਗਾ? ਜੇ ਮੁੰਡੇ ਨੂੰ ਬਾਹਰ ਬੁਲਾ ਲੈਂਦੀ, ਬਾਅਦ ਵਿੱਚੋਂ ਛੱਡ ਵੀ ਦਿੰਦਾ, ਉਹਨੇ ਇਹਦੀ ਫੋਟੋ ਦਿਖਾ ਦਿਖਾ ਇਹਦੀ ਬਦਨਾਮੀ ਕਰ ਦੇਣੀ ਸੀ ਕੁੜੀ ਦੀ, ਉਹਦਾ ਰਿਸ਼ਤਾ ਨਹੀਂ ਸੀ ਹੋਣ ਦੇਣਾ ਕਿਸੇ ਪਾਸੇ। ਸੋ ਬਹੁਤ ਵਧੀਆ ਡਿਸੀਜਨ ਲਿਆ ਆ। ਮੈਂ ਇਹੀ ਸਾਰਿਆਂ ਨੂੰ ਸਮਝਾਉਂਦੀ ਆ, ਬਹੁਤ ਗੱਲਾਂ ਇੱਦਾਂ ਦੀਆਂ ਆ, ਮੈਂ ਵੀ ਆਪਣੀ ਲਾਈਫ 'ਚ ਬਹੁਤ ਗਲਤੀ ਕਰ ਚੁੱਕੀ, ਸੋ ਉਹ ਤੋਂ ਸਮਝਾਉਂਦੀ ਆ, ਕਦੇ ਕਿਸੇ ਨੂੰ ਵਿਆਹ ਤੋਂ ਬਗੈਰ ਪੱਕਾ ਨਹੀਂ ਕਰਾਉਣਾ, ਕਦੇ ਵੀ ਨਹੀਂ ਕਰਾਉਣਾ, ਉਹਦੀ ਫਾਈਲ ਲਾਉਣੀ ਹੀ ਨਹੀਂ ਹੈਗੀ ਜਦੋਂ ਤੱਕ ਉਹਨੇ ਤੁਹਾਡੇ ਨਾਲ ਲਾਵਾਂ ਨਹੀਂ ਲਈਆਂ, ਜਦ ਤੱਕ ਉਹਨੇ ਤੁਹਾਡੇ ਨਾਲ ਪੇਪਰ ਮੈਰਿਜ ਨਹੀਂ ਕੀਤੀ, ਠੀਕ ਆ? ਤੁਸੀਂ ਉਹਨੂੰ ਸਪਾਂਸਰ ਨਾ ਕਰੋ, ਕਿਉਂਕਿ ਤੁਸੀਂ ਧੱਕੇ ਖਾਓਗੀਆਂ ਸਾਰੀ ਉਮਰ, ਠੀਕ ਆ? ਬੱਚੇ ਕਰਕੇ ਤੁਹਾਡੇ ਨਾਲ ਹੀ ਛੱਡ ਦੇਣਗੇ, ਤੁਹਾਨੂੰ ਕੱਲੀਆਂ ਨੂੰ ਸਾਰੀ ਜ਼ਿੰਮੇਵਾਰੀ ਚੱਕਣੀ ਪੈਣੀ ਆ, ਠੀਕ ਆ? ਕਿਉਂਕਿ ਇਹ ਆਉਂਦੇ ਸਿਰਫ ਤੁਹਾਡੇ ਕੋਲ ਬੈਨੀਫਿਟ ਲਈ। ਹੁਣ ਜਦੋਂ ਮੁੰਡੇ ਆਸਟ੍ਰੇਲੀਆ ਵਾਲੇ ਨੇ ਬੈਨੀਫਿਟ ਦੇਖਿਆ ਕਿ ਮੈਂ ਪੱਕਾ ਹੋ ਜਾਊਂਗਾ, ਠੀਕ ਆ, ਇਹ ਸਿਰਫ PR ਦਾ ਖੇਡ ਆ। ਹੁਣ ਕਹਿੰਦਾ ਸਾਰਾ ਪਰਿਵਾਰ ਰੋਂਦਾ ਫਿਰਦਾ ਕਿ ਸਾਡੀ ਫਾਈਲ ਦੁਬਾਰਾ ਤੋਂ ਲਾ ਦੇ। ਨਾ ਭੈਣੇ, ਇਹ ਕੰਮ ਤਾਂ ਕਦੇ ਵੀ ਨਹੀਂ ਕਰਨਾ। ਜੋ ਇੱਕ ਵਾਰੀ ਤੀਰ ਕਮਾਨ ਚੋਂ ਕੱਢਤਾ, ਉਹ ਕਦੇ ਵਾਪਸ ਨਹੀਂ ਲਈਦਾ, ਥੁੱਕਿਆ ਵਾਪਸ ਕਦੇ ਨਹੀਂ ਚੱਟਣਾ। ਇਹ ਮੇਰੀਆਂ ਭੈਣਾਂ ਨੂੰ ਮੈਸੇਜ ਆ ਇੱਕ ਮੇਰਾ, ਵੀਰਾਂ ਨੂੰ ਵੀ, ਜਿਹੜੀਆਂ ਤੁਹਾਡੇ ਨਾਲ ਕਲੇਸ਼ਣਾਂ ਆ ਉਹਨਾਂ ਦੀ ਵੀ ਗੱਲ ਕਰ ਰਹੀ ਆ। ਥੁੱਕਿਆ ਕਦੇ ਨਾ ਚੱਟੋ, ਠੀਕ ਹੈ? ਜੋ ਤੀਰ ਕਮਾਨ ਚੋਂ ਨਿਕਲ ਗਿਆ ਉਹ ਵਾਪਸ ਨਹੀਂ ਆਉਂਦਾ ਹੁੰਦਾ ਤੇ ਨਾ ਵਾਪਸ ਲੈਣਾ ਆ। ਜੇ ਤੁਸੀਂ ਕਿਸੇ ਤੇ ਚਾਰਜਿਸ ਲਗਵਾ ਦਿੱਤੇ ਆ, ਉਹ ਵਾਪਸ ਨਹੀਂ ਲੈਣੇ, ਨਹੀਂ ਤਾਂ ਉਹਨਾਂ ਤੁਹਾਡਾ ਰਿਕਾਰਡ ਖਰਾਬ ਹੁੰਦਾ। ਜੇ ਤੁਸੀਂ ਕਿਸੇ ਦੇ ਉੱਤੇ ਕੁਝ ਵੀ ਕੀਤਾ ਹੈ, ਉਹਨੂੰ ਵਾਪਸ ਨਹੀਂ ਲੈਣਾ, ਤੁਹਾਡਾ ਰੈਫਰੈਂਸ ਖਰਾਬ ਹੋ ਜਾਏਗਾ ਕੰਟਰੀ 'ਚ। ਸੋ ਇਹ ਚੀਜ਼ਾਂ ਨੂੰ ਧਿਆਨ 'ਚ, ਜੇ ਤੁਸੀਂ ਜਦੋਂ ਫੈਸਲਾ ਲੈਣਾ ਉਦੋਂ ਸੋਚ ਸਮਝ ਕੇ ਲੈਣਾ ਵੀ ਮੈਂ ਆਹ ਕਦਮ ਚੱਕਣ ਲੱਗੀ ਹਾਂ, ਫਿਰ ਮੈਨੂੰ ਡਟ ਕੇ ਖੜਨਾ ਪੈਣਾ, ਔਰ ਫਿਰ ਤੁਹਾਨੂੰ ਖੜਨਾ ਪੈਣਾ ਔਰ ਖੜੇ ਰਹੋ ਫਿਰ, ਠੀਕ ਹੈ ਮੇਰੀਆਂ ਭੈਣੋ ਭਰਾਵੋ? ਤੇ ਇਹ ਸਟੋਰੀ ਸੀਗੀ ਤੇ ਇਹ ਪਾਰਟ 2 ਆ ਕਿ ਉਹਨੇ ਉਸ ਮੁੰਡੇ ਦੀ ਫਾਈਲ ਕੈਂਸਲ ਕਰਾਤੀ and she was very happy. ਕਹਿੰਦੀ ਦੀਦੀ ਤੁਸੀਂ ਉਹੀ ਜੋ ਗੱਲ ਤੁਸੀਂ ਮੈਨੂੰ ਸਮਝਾਈ ਸੀ, ਜੋ ਤੁਸੀਂ ਕਿਹਾ, ਉਹੀ ਮੇਰੇ ਵੱਡੇ ਭਰਾ ਨੇ ਕਿਹਾ ਜੀ। ਜੋ ਚੀਜ਼ ਆਪਾਂ ਹੈਪਨ ਹੋ ਚੁੱਕੇ ਹੁੰਦੇ ਲਾਈਫ ਦੇ ਐਕਸਪੀਰੀਅੰਸ ਤੋਂ, ਉਹੀ ਸਮਝਾਉਣੀ ਹੁੰਦੀ ਆ ਮੈਂ, ਕਿਉਂਕਿ ਮੈਨੂੰ ਪਤਾ ਤੁਸੀਂ ਬਚ ਜਾਣਾ ਆ। ਠੀਕ ਆ ਮੇਰੀ ਭੈਣੋ, ਹਮੇਸ਼ਾ ਆਪਣੇ ਭੈਣ ਭਰਾ ਦੇ ਤੇ ਮਾਂ ਪਿਓ ਦੇ ਦਾਇਰੇ 'ਚ ਰਹਿ ਕੇ ਉਹਨਾਂ ਦੀ ਸੁਣ ਕੇ ਫਿਰ ਫੈਸਲੇ ਲਿਓ।
ਜੋ ਗਲਤੀਆਂ ਮੈਂ ਕੀਤੀਆਂ, ਮੈਂ ਨਹੀਂ ਚਾਹੁੰਦੀ ਕਿ ਮੇਰੇ ਆਲੇ ਦੁਆਲੇ ਕੋਈ ਵੀ ਉਹ ਗਲਤੀ ਕਰ ਲਵੇ ਤੇ ਉਹ ਵਿਚਾਰਾ ਡਿਪਰੈਸ਼ਨ ਔਰ ਟਰੋਮੇ 'ਚ ਚੱਲ ਜਾਵੇ ਵੀਰ ਜਾਂ ਭੈਣ, ਠੀਕ ਆ। ਪਰ ਮੈਂ ਡਿਪਰੈਸ਼ਨ ਟਰੋਮੇ 'ਚ ਜਾਣ ਵਾਲੀ ਨਹੀਂ, ਮੈਂ ਖੜਨ ਵਾਲੀ ਹਾਂ ਆਪਣੇ ਆਪ 'ਚ, ਪਰ ਹਰ ਕੋਈ ਨਹੀਂ ਹੁੰਦਾ, ਠੀਕ ਆ। ਸੋ ਇਹ ਸੀ Canada Calgary ਭੈਣ ਦੀ ਸਟੋਰੀ। ਉਹਨੇ ਕਿੱਸਾ ਹੀ ਖਤਮ ਕਰਤਾ, ਉਹ ਇੰਡੀਆ ਹੀ ਬਹਿ ਗਿਆ ਹੁਣ ਪੂਰੇ ਤਰੀਕੇ ਨਾਲ, ਠੀਕ ਆ। ਇਹਨਾਂ ਨੂੰ ਭੁਲੇਖੇ ਹੁੰਦੇ ਆ ਵੀ ਸਾਡਾ ਤੇ ਕੁਝ ਕਰ ਨਹੀਂ ਸਕਦੇ ਜੇ ਇੱਕ ਵਾਰੀ ਹੋ ਗਿਆ। ਇਹ ਉਹਦੀ ਮਾਰ ਬਹੁਤ ਵੱਡੀ ਆ ਨਾ, ਗੱਲ ਤਾਂ ਇਹ ਆ, ਉਹ ਬੈਠਾ ਆ ਸਜ਼ਾ ਦੇਣ ਨੂੰ, ਤੁਹਾਡੇ ਲਿਖੇ ਹੋਏ ਆ, ਲਿਖੀਆਂ ਹੋਈਆਂ ਸਜ਼ਾ ਤੁਹਾਨੂੰ ਮਿਲਣੀਆਂ ਹੀ ਮਿਲਣੀਆਂ ਇੱਕ ਨਾ ਇੱਕ ਦਿਨ। ਕਿੱਥੇ ਤੱਕ ਭੱਜ ਲਓਗੇ? ਇਹ ਜਿਹੜੀ ਰੇਸ ਲੱਗੀ ਹੋਈ ਨਾ, ਇਹ 'ਚੋਂ ਤੁਸੀਂ ਆਪ ਹੀ ਭੱਜੀ ਜਾਂਦੇ ਆ, ਪਰ ਜਦੋਂ ਤੁਹਾਨੂੰ ਉਹਨੇ ਰੋਕ ਦਿੱਤਾ ਨਾ ਤੁਹਾਡਾ ਪੈਰ, ਤੁਸੀਂ ਇੱਕ ਕਦਮ ਨਹੀਂ ਭੱਜ ਸਕਣਾ, ਯਾਦ ਰੱਖਿਓ, ਠੀਕ ਆ। ਤੇ ਹੁਣ ਮੈਂ ਇਹਦੇ ਵਿੱਚ ਇੱਕ ਹੋਰ ਮੈਸੇਜ ਦੇ ਦੇਵਾਂ। ਇਹ ਸਟੋਰੀ ਸੀ ਇੰਨਾ ਪਾਰਟ 2। ਉਹ ਜਿਹੜੇ ਬਲੌਕ ਕਰਕੇ ਭੱਜੇ ਸੀ ਨਾ ਤਿੱਤਰ ਜਿਹੇ, ਉਹ ਫੇਰ ਆ ਗਏ ਅਨਬਲੌਕ ਕਰਕੇ। ਇਹਨਾਂ ਨੇ ਨਹੀਂ ਹਟਣਾ। ਹੁਣ ਮੈਂ ਇਹ ਸੋਚਿਆ ਆਪਾਂ ਆਪਣੀਆਂ ਸਟੋਰੀਆਂ ਵੱਲ ਫੋਕਸ ਦਈਏ, ਕਿਉਂਕਿ ਇਹ ਹਟਣਾ ਹੀ ਨਹੀਂ ਇਹਨਾਂ ਨੇ। ਇਹ ਮੈਂ ਨਹੀਂ ਉਸ ਕੀ ਕਹਿੰਦੇ ਹੁੰਦੇ ਚਿੱਕੜ 'ਚ ਵੱਟੇ ਮੈਂ ਨਹੀਂ ਮਾਰਨੇ ਕਿ ਜਿਹੜੇ ਮੇਰੇ ਤੇ ਵੱਜਣ। ਮੈਂ ਹੁਣ ਨਹੀਂ ਰਿਪਲਾਈ ਕਰਨਾ ਕਿਸੇ ਦਾ ਵੀ। ਮਾਈ ਗੋਡ, ਮਤਲਬ ਪਤਾ ਲੱਗ ਗਿਆ ਵੀ ਇਹਨਾਂ ਦਾ ਪਿੱਛੇ ਕਿੱਦਾਂ ਦਾ ਕੀ ਹਿਸਾਬ ਕਿਤਾਬ ਆ। ਮੈਂ ਨਹੀਂ ਇਹਨਾਂ ਦੇ ਨਾਲ ਮੱਥਾ ਮਾਰਨਾ, ਹਨਾ। ਤੇ ਜਿਹੜੇ ਮੇਰੇ ਵੀਰ ਭੈਣ ਮੈਨੂੰ ਆ ਕੇ ਮੈਸੇਜ ਕਰਦੇ ਆ ਵੀ ਅਸੀਂ ਗੱਲ ਕਰਾਂਗੇ, ਤੇ ਨਹੀਂ, ਲੋੜ ਨਹੀਂ ਮੇਰੇ ਵੀਰ। ਇਹ ਇਦਾਂ ਦੇ ਬੰਦੇ ਸੁਧਰਦੇ ਨਹੀਂ, ਇਹ ਕੁੱਤੇ ਦੀਆਂ ਪੂਛਾਂ ਕਦੇ ਸੁਧਰਦੀਆਂ ਨਹੀਂ ਹੁੰਦੀਆਂ। ਮੈਨੂੰ ਪਹਿਲਾਂ ਇਦਾਂ ਲੱਗਾ ਸੀਗਾ ਕਿ ਇਹ ਕੋਈ ਹੈਗਾ ਕੁੱਤਾ ਪਰ ਨਸਲ ਦਾ ਹੋਊਗਾ, ਪਰ ਨਹੀਂ, ਇਹ ਡੱਗ ਨਿਕਲਿਆ। ਹੁਣ ਤੁਸੀਂ ਦੇਖ ਲਓ, ਡੱਗ ਤੇ ਤੁਸੀਂ ਸੋਟੀ ਵੀ ਮਾਰੋਗੇ ਘੁੰਮ ਘੁਮਾ ਕੇ ਫਿਰ ਤੁਹਾਡੇ ਉੱਥੇ ਹੀ ਆ ਕੇ ਬੈਠੂਗਾ ਘੁੰਮ ਘੁਮਾ ਕੇ। ਨਸਲੀ ਕੁੱਤੇ ਦੇ ਮਾਰੋਗੇ ਉਹ ਚਲੇ ਜਾਏਗਾ ਉੱਥੋਂ। ਨਸਲੀ ਨਹੀਂ ਹੈਗਾ, ਨਸਲ ਨਹੀਂ ਹੈਗੀ ਵਧੀਆ, ਨਹੀਂ, ਇਹ ਡੱਗ ਆ ਜਿਹਦੀ ਪੂਛ ਐਨ ਮਰੋੜੀ ਤਾਂਹ ਨੂੰ ਖੜੀ ਹੁੰਦੀ ਆ, ਉਹ ਚਾਹੇ ਤੁਸੀਂ ਪੈਪ ਪਾ ਕੇ ਸਿੱਧੀ ਕਰ ਲਓ, ਸਿੱਧੀ ਨਹੀਂ ਹੁੰਦੀ। ਇਹ ਉਹ ਦੋ ਜਣੇ ਆ, ਠੀਕ ਆ। ਤੇ ਇਸ ਕਰਕੇ ਇਹਨਾਂ ਦਾ ਰਿਪਲਾਈ ਦੇਣਾ ਹੁਣ ਮੈਂ ਜ਼ਰੂਰੀ ਨਹੀਂ ਸਮਝਦੀ। ਯੱਕ ਸ਼ਿਟ ਪੀਪਲ ਆ। ਸੋ ਮੈਂ ਨਹੀਂ ਇਸ ਚੀਜ਼ ਦਾ ਰਿਪਲਾਈ ਦੇਣਾ। ਆਪਾਂ ਆਪਣੀਆਂ ਸਟੋਰੀਆਂ ਵੱਲ ਧਿਆਨ ਦਿੰਨੇ ਆ, ਜੋ ਆਪਾਂ ਇਹ ਚੀਜ਼ ਕਰ ਰਹੇ ਆ ਉਹਨਾਂ ਵੱਲ ਧਿਆਨ ਦਿੰਨੇ ਆ। ਬਸ ਮੇਰਾ ਇਹੀ ਮੈਸੇਜ ਸੀਗਾ। ਤੇ ਭੈਣ ਮੇਰੀ ਇਹ ਵੈਰੀ ਗੁੱਡ, ਮੈਂ ਕਹਿੰਦੀ ਐਕਸੀਲੈਂਟ ਕੰਮ ਕਰ ਦਿੱਤਾ, ਸ਼ੁਕਰ ਆ। ਉਹ ਖੁਸ਼ ਵੀ ਸੀ, ਐ ਨਹੀਂ ਕਿ ਉਹਨੂੰ ਫੀਲ ਹੋਇਆ, ਉਹਦੇ ਅੰਦਰ ਇੱਕ ਖੁਸ਼ੀ ਆਈ ਕਿ ਹਾਂ ਮੈਂ ਵਧੀਆ ਕੀਤਾ ਕੰਮ, ਠੀਕ ਆ। ਸ਼ੁਕਰ ਆ ਤੁਹਾਡੇ ਬ੍ਰਦਰ ਨੇ ਵੀ ਤੁਹਾਨੂੰ ਇਹ ਸਲਾਹ ਦਿੱਤੀ ਜੋ ਮੈਂ ਦਿੱਤੀ ਸੀ ਵੀ ਉਹਦੀ ਔਨ the spot withdrawal ਜਾਂ ਕੈਂਸਲ ਕਰਾ ਦੇ ਉਹਦੀ PR, that's it.
ਇਹੀ ਸਭ ਤੋਂ ਵਧੀਆ ਚੀਜ਼ ਸੀਗੀ ਤੇ ਤੁਸੀਂ ਕਰਤੀ। ਤੁਸੀਂ ਆਪਣੀ ਲਾਈਫ ਦੇ ਵਿੱਚ ਹੁਣ ਫੋਕਸ ਕਰੋ, ਕਰੀਅਰ ਬਣਾਓ, ਵਿਆਹ ਕਰਾ ਕੇ ਫਿਰ ਕਿਸੇ ਦੀ ਪੀਆਰ ਲਾਇਓ, ਨਾ ਕਿ ਵਿਦਆਊਟ ਵਿਆਹ। ਕਦੇ ਕਿਸੇ ਦੀ ਹੈਲਪ ਨਹੀਂ ਕਰੀਦੀ ਵਿਦਆਊਟ ਵਿਆਹ। ਲੀਵ it ਇਹਨਾਂ ਨੂੰ, ਇਹਨਾਂ ਦੇ ਆਪਣੀਆਂ ਬਾਉਂਡਰੀ ਸੈੱਟ ਕਰੋ, ਪਾਠ ਕਰੋ, ਆਪਣਾ ਸੈਲਫ ਲਵ ਕਰੋ, ਸੈਲਫ ਆਪਣੀ ਮੈਡੀਟੇਸ਼ਨ ਕਰੋ, ਠੀਕ ਹੈ? ਸਵੇਰੇ ਸ਼ਾਮ ਮੈਡੀਟੇਸ਼ਨ ਕਰੋ, ਬਰੀਥਿੰਗ ਪ੍ਰੈਕਟਿਸ ਕਿੱਦਾਂ, ਉਹ ਜਿੱਦਾਂ ਉਹਨਾਂ ਦੇ ਲਾਈਫ ਦੇ ਉੱਤੇ ਦੀਦੀ ਦੱਸਦੇ ਆ, ਜਿਨ੍ਹਾਂ ਦਾ ਮੈਂ ਹਮੇਸ਼ਾ ਪੋਸਟ ਕਰਦੀ ਆ। ਨੱਕ ਥਾਣੀ ਸਾਹ ਲੈਣਾ ਆ, ਮੂੰਹ ਥਾਣੀ ਕੱਢਣਾ ਆ, ਠੀਕ ਆ? ਮੂੰਹ ਥਾਣੀ ਬਾਹਰ ਕੱਢਣਾ ਆ। ਬਹਿ ਕੇ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਜ਼ਿਆਦਾ ਨਹੀਂ, 15 ਮਿੰਟ ਜ਼ਰੂਰ ਬੈਠੋ, ਠੀਕ ਹੈ? ਤੁਹਾਡਾ ਦੇਖਿਓ ਟਰੋਮਾ, ਐਂਗਜ਼ਾਇਟੀਆਂ, ਡਿਪਰੈਸ਼ਨ ਘਟਣਾ ਸ਼ੁਰੂ ਹੋ ਜਾਊਗਾ। ਤੁਹਾਨੂੰ ਫਰਕ ਨਹੀਂ ਪੈਣਾ ਹੈਗਾ ਤੁਹਾਡੇ ਆਲੇ ਦੁਆਲੇ ਕੀ ਹੋਈ ਜਾਂਦਾ ਆ। ਸੋ ਸਤਿ ਸ਼੍ਰੀ ਅਕਾਲ ਨਿਊਜ਼ੀਲੈਂਡ ਵੱਲੋਂ।